Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਖਬਰ ਪੁਲਿਸ ਜ਼ਿਲ੍ਹਾ ਬਟਾਲਾ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਥਾਣਾ ਡੇਰਾ ਬਾਬਾ ਨਾਨਕ ਦੀ ਚੌਂਕੀ ਮਾਲੇਵਾਲ ਅਧੀਨ ਆਉਂਦੇ ਪਿੰਡ ਅਲਾਵਲਵਾਲ ਦੇ ਇੱਕ ਸਾਬਕਾ ਫੌਜੀ, ਜਿਸ ਦਾ ਨਾਂ ਜਸਵੰਤ ਸਿੰਘ ਦੱਸਿਆ ਜਾ ਰਿਹਾ ਹੈ ਅਤੇ ਉਮਰ ਕਰੀਬ 66 ਸਾਲ ਦੱਸੀ ਜਾ ਰਹੀ ਹੈ, ਉਸ ਦੀ ਇੱਕ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਕਿ ਸਾਬਕਾ ਫੌਜੀ ਮ੍ਰਿਤਕ ਜਸਵੰਤ ਸਿੰਘ ਇੱਕ ਨਿੱਜੀ ਸਕੂਲ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਅਤੇ ਸਾਈਕਲ ਤੇ ਡਿਊਟੀ ਤੋਂ ਘਰ ਵਾਪਸ ਆ ਰਿਹਾ ਸੀ ਜਦੋਂ ਇਹ ਹਾਦਸਾ ਵਾਪਰਿਆ। ਜਿੱਥੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕੀਤਾ ਜਾ ਚੁੱਕਾ ਹੈ ਅਤੇ ਗੱਡੀ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਇਸ ਸੰਬੰਧੀ ਪੋਸਟਮਾਰਟਮ ਕੀਤਾ ਜਾ ਰਿਹਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾਏਗੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਚਰਨਜੀਤ ਕੌਰ ਹੈ। ਸਰਦਾਰ ਜਸਵੰਤ ਸਿੰਘ, ਇਹਨਾਂ ਦੀ ਜੀ ਕੱਲ੍ਹ ਡਿਊਟੀ ਤੋਂ ਆਉਂਦੇ ਸੀ ਸ਼ਾਮਾਂ ਨੂੰ, ਤੇ ਡਿਊਟੀ ਤੋਂ ਆਉਂਦਿਆਂ ਕਿਸੇ ਨੇ ਗੱਡੀ ਮਾਰੀ ਇਹਨਾਂ ਦੇ ਵਿੱਚ। ਸਾਡਾ ਤੇ ਸਾਰਾ ਕੁਛ ਇਹਦੇ ਸਿਰ ਤੇ ਹੀ। ਮੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ, ਤੇ ਅਸੀਂ ਦਾਦੀ ਪੋਤਾ ਦੋਵੇਂ ਘਰ ਰਹਿੰਦੇ ਤਿੰਨੇ ਜਣੇ। ਸਾਡਾ ਘਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਸੀ। ਸਾਡਾ ਕੁੱਖ ਨਹੀਂ ਰਹਿ ਗਿਆ ਜੀ। ਵੀ ਮੈਂ ਤੇ ਆਪ ਤੇ ਪਿਆਰੀ, ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਖਵਾਉਂਦੇ। ਤੇ ਡਿਵਾਈਨ ਸਕੂਲੇ ਕਰਦੇ ਸੀ ਡਿਊਟੀ ਜੀ, ਸਾਈਕਲ ਤੇ ਆ ਰਹੇ। ਵੇਖੋ ਜੀ, ਜੋ ਸਾਡਾ ਇਨਸਾਫ ਕਰਨ ਤੇ ਸਾਨੂੰ ਦੇਣ ਕੁਛ, ਸਾਡੀ ਮਦਦ ਕਰਨ, ਗਰੀਬ ਬੰਦੇ ਆ। ਹਾਂਜੀ, ਅਸੀਂ ਗਰੀਬ ਬੰਦੇ ਆ।
ਪਿੰਡ ਅਲਾਵਲਵਾਲ। ਬਜ਼ੁਰਗਾਂ ਦੀ ਡੈਥ ਹੋਈ ਹੈ ਜੀ। ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ, ਇੱਥੇ ਸਿਕਿਉਰਿਟੀ ਗਾਰਡ ਡਿਊਟੀ ਕਰਦੇ ਡਿਵਾਈਨ ਪਬਲਿਕ। ਇਹ ਸ਼ਾਮ ਨੂੰ ਆ ਰਹੇ ਸੀ ਰੋਜ਼ਾਨਾ ਤੌਰ ਤੇ 6 ਵਜੇ ਨਾਲ। ਇੱਧਰੋਂ ਅਸੀਂ ਮਗਰੇ ਆ ਰਹੇ ਹਾਂ, ਪਹਿਲਾਂ ਸਾਡੇ ਤੋਂ ਇਹ ਪਹਿਲਾਂ ਨਿਕਲੇ, ਅਸੀਂ ਮਾਲੇਵਾਲ ਪੁਲ ਤੇ ਹਾਂ। ਇਹ ਸਾਡੇ ਤੋਂ 10-15 ਮਿੰਟ ਪਹਿਲਾਂ ਨਿਕਲੇ। ਇੱਧਰੋਂ ਭੋਲਿਆਂ ਕੰਨੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀ ਆ, ਉਹਦੇ ਵਿੱਚ ਉਹਨਾਂ ਨੇ ਗਾੜੀਓਂ ਲਿਆ ਕੇ ਮਾਰੀ ਆ। ਇਹ ਆਪਣੀ ਸਾਈਡ ਤੇ ਜਾ ਰਹੇ ਸੀ, ਇਹ ਗਲਤ ਜਾ ਰਹੇ ਗੱਡੀ ਵਾਲੇ। ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ, ਮਾਰ ਕੇ ਤੇ ਧੂਹ ਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਸੁੱਟ ਗਏ ਆ ਤੇ ਗੱਡੀ ਲੈ ਕੇ ਫਰਾਰ ਹੋ ਗਏ। ਇਹ ਸਾਈਕਲ ਤੇ ਜੀ। ਸ਼ਨਾਖਤ ਬੰਦੇ ਦੀ ਹੋ ਗਈ ਜੀ, ਲਾਲੇ ਨੰਗਲ ਦੇ ਬੰਦੇ। ਗੱਡੀ ਵਰਨਾ ਜੀ। ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਆਏ, ਕਾਰਵਾਈ ਤੇ ਹੁਣ ਲਿਆਉਣਗੇ ਤੇ ਫੇਰ ਹੀ ਹੋਣੀ ਹੈ, ਜੇ ਕਾਰਵਾਈ ਕੋਈ ਨਹੀਂ ਹੋਈ। ਪੋਸਟਮਾਰਟਮ ਕਰਾਉਣ ਲਈ ਚੱਲੇ ਆ, ਕਰਾਉਣ ਲਈ। ਬੱਚੇ ਜੀ ਤਿੰਨ, ਦੋ ਲੜਕੀਆਂ ਨੇ, ਇੱਕ ਲੜਕਾ ਹੈ। ਮੰਗ ਇਹ ਹੁਣ ਇਨਸਾਫ ਹੋਣਾ ਚਾਹੀਦਾ, ਮੰਗ ਤੇ ਇਹੋ।
ਏਐਸਆਈ ਮੋਹਨ ਸਿੰਘ ਜੀ, ਮਾਮਲੇ ਐਕਸੀਡੈਂਟ ਮਾਮਲਾ ਜੀ ਇਹ। ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ, ਪੁੱਤਰ ਸੂਰਤਾ ਸਿੰਘ, ਵਾਸੀ ਲਾਲਵਾਲ।
ਪੀਐਸ ਡੇਰਾ ਬਾਬਾ ਨਾਨਕ।
ਜੀ ਜੀ।
ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਮਾਲੇਵਾਲ ਸਕੂਲ ਦੇ ਵਿੱਚ ਜੀ।
ਹਾਂਜੀ ਹਾਂਜੀ।
ਉੱਥੋਂ ਵਾਪਸ ਰਾਤ ਆ ਰਹੇ ਸੀ, ਦਰਮਿਆਨੀ ਰਾਤ।
ਜੀ ਜੀ।
ਤੇ ਆਪਣੇ ਪਿੰਡ ਲਾਲ ਵਾਲੇ ਨੂੰ ਆ ਰਹੇ ਸੀ, ਇਧਰੋਂ ਇੱਕ ਵਰਨਾ ਗੱਡੀ ਜਾ ਰਹੀ ਸੀ, ਜਿਹੜਾ ਰਸਤੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਜਿਹਦੇ ਬਜ਼ੁਰਗ ਦੀ ਮੌਤ ਹੋ ਗਈ। ਜਾ ਰਹੇ ਸੀ ਸੈਂਟਰ ਚੋਂ ਵੀ ਜਾ ਰਿਹਾ ਸੀ ਤੇ ਇਹ ਵੀ ਜਾ ਰਹੇ, ਅਚਾਨਕ ਵੱਜੀ ਆ ਜੀ। ਹਾਂਜੀ, ਜੋਬਨ ਆ ਜੀ, ਜੋਬਨ ਨਾਂ ਦਾ ਮੁੰਡਾ ਜੀ, ਇਹ ਲਾਲੇ ਨਗਲ ਦਾ ਜੀ। ਇਹਨਾਂ ਦਾ ਮੁਕੱਦਮਾ ਦਰਜ ਕਰ ਲਿਆ ਜੀ ਐਕਸੀਡੈਂਟ ਦਾ ਜੀ। ਪੋਸਟਮਾਰਟਮ ਕਰਵਾ ਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ ਜੀ। ਜਿਹੜਾ ਇਹਦਾ ਸਾਈਕਲ ਸੀ ਆ ਜੀ, ਉਹ ਰਿਕਵਰ ਕਰ ਲਿਆ, ਗੱਡੀ ਰਿਕਵਰ ਕਰਨ ਵਾਲੀ ਹੈ ਜੀ।